ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਅੱਜ ਤਰੀਕ 25, ਦਿਨ ਵੀਰਵਾਰ ਤੇ ਟਾਈਮ ਲਗਭਗ 3:30 ਵੱਜ ਚੁੱਕੇ ਨੇ ਤੇ ਇਸ ਟਾਈਮ ਆਪਾਂ ਆਪਣੀ ਛੱਤ ਤੇ ਖੜ੍ਹੇ ਹਾਂ ਤੇ ਧੁੱਪ ਪੂਰੀ ਹੈ, ਗਰਮੀ ਪੈ ਰਹੀ ਹੈ ਤੇ ਬਾਹਰ ਦਾ ਵਿਊ ਦਿਖਾਓ। ਆਪਣਾ ਘਰ ਪਿੰਡ ਤੋਂ ਲਗਭਗ ਬਾਹਰਲੀ ਸਾਈਡ ਹੈ ਤੇ ਅੱਜ ਆਪਾਂ ਘਰੇ ਹੀ ਸੀ ਕਿਉਂਕਿ ਅੱਜ ਆਪਾਂ ਖੇਤ ਨਹੀਂ ਗਏ, ਖੇਤ ਕੋਈ ਕੰਮ ਨਹੀਂ ਸੀ, ਇਸ ਲਈ ਆਪਾਂ ਅੱਜ ਖੇਤ ਨਹੀਂ ਗਏ। ਤੇ ਸੋ ਹੁਣ ਆਪਾਂ ਪੱਠੇ ਵੱਢਣ ਚੱਲਾਂਗੇ। ਤੇ ਇੱਕ ਮੇਰੀ ਬੇਨਤੀ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰਨ ਆਪਣੇ ਦੋਸਤਾਂ ਨਾਲ। ਤੇ ਆਓ ਆਪਣੀਆਂ ਜਾਲੀਆਂ ਪਈਆਂ ਮਸ਼ੀਨ ਦੀਆਂ, ਕਿਉਂਕਿ ਆਪਣੇ ਕੋਲੇ ਤੂੜੀ ਵਾਲੀ ਮਸ਼ੀਨ ਵੀ ਹੈ। ਤੇ ਆਹ ਆਪਣੇ ਬਾਗ ਦੀ ਕਟਾਈ ਪਈ ਹੈ। ਜਦੋਂ ਇਹ ਫਰਵਰੀ 'ਚ ਬਾਗ ਖਾਲੀ ਹੁੰਦਾ, ਉਦੋਂ ਬੂਟਿਆਂ ਦੀ ਕਟਾਈ ਕੀਤੀ ਜਾਂਦੀ ਹੈ। ਉਹ ਆਪਾਂ ਇਕੱਠੀ ਕਰਕੇ ਇੱਥੇ ਪਿੱਛੇ ਸਟੋਰ ਕਰਤੀ। ਉਹ ਆਪਣੀ ਤੂੜੀ ਵਾਲਾ, ਜਿਹਦੇ ਵਿੱਚ ਆਪਾਂ ਤੂੜੀ ਸਟੋਰ ਕਰਦੇ ਹਾਂ। ਤੇ ਉਹ ਦੇਖੋ ਪਿੰਡਾਂ ਦੇ ਦੇਸੀ ਘੀਰੇ, ਜਿਨ੍ਹਾਂ ਵਿੱਚ ਬੁੜੀਆਂ ਪਾਥੀਆਂ ਸਟੋਰ ਕਰਦੀਆਂ। ਆਪਾਂ ਖੇਤ ਆ ਗਏ ਸੀ ਤੇ ਖੇਤ ਆਪਾਂ ਬਾਗ 'ਚ ਮਾਰਨ ਲੱਗੇ ਸੀ ਗੇੜਾ। ਤੇ ਬਾਗ 'ਚ ਗੇੜਾ ਮਾਰਦੇ ਡਰੋਪਿੰਗ ਦੇਖੋ ਕਿੰਨੀ ਹੈ, ਕਿੰਨੀ ਜ਼ਿਆਦਾ ਡਰੋਪਿੰਗ ਹੈ। ਆਪਾਂ ਫਰੂਟ ਫਲਾਈ ਟਰੈਪ ਲਾਇਆ ਸੀ ਜਿਹੜਾ, ਆਹ ਦੇਖੋ, ਹਜੇ ਤੱਕ ਇਹਦੇ ਵਿੱਚ ਕੋਈ ਮੱਖੀ ਨਹੀਂ ਆਈ। ਇਹਦਾ ਮਤਲਬ ਇਹ ਹੈ ਵੀ ਹਜੇ ਤੱਕ ਬਾਗ ਦੇ ਵਿੱਚ ਮੱਖੀ ਦਾ ਕੋਈ ਅਟੈਕ ਨਹੀਂ। ਜੇ ਅਟੈਕ ਹੁੰਦਾ ਤਾਂ ਫਰੂਟ ਫਲਾਈ ਟਰੈਪ ਵਾਲੀ ਬੋਤਲ ਹੈ ਜਿਹੜੀ, ਉਹਦੇ ਵਿੱਚ ਇੱਕ ਅੱਧੀ ਮੱਖੀ ਜ਼ਰੂਰ ਆਉਂਦੀ। ਗਾਂਹ ਵਾਲੀਆਂ ਵੀ ਆਪਾਂ ਵੇਖ ਕੇ ਆਵਾਂਗੇ। ਇੱਧਰ ਸੂਰਜ ਜਮਾਂ ਸਿੱਧਾ ਹੋ ਜਾਂਦਾ, ਵੇਖੋ, ਅੱਖਾਂ 'ਚ ਵੱਜਦਾ, ਸਾਹਮਣੇ ਦੇਖਣ ਨਹੀਂ ਦਿੰਦਾ ਸੂਰਜ।
ਆਹ ਦੇਖੋ, ਆਹ ਦੇਖੋ, ਜ਼ਿਆਦਾ ਧੁੱਪ ਤੇ ਧੁੱਪ ਨਾਲ ਕਿਵੇਂ ਕਿੰਨੂ ਖਰਾਬ ਹੋ ਰਿਹਾ। ਇਹਨੂੰ ਸਨਬਰਨ ਕਹਿੰਦੇ ਆ, ਵੀ ਸੂਰਜ ਦੀ ਰੋਸ਼ਨੀ ਨਾਲ ਜਿਹੜੇ ਕਿੰਨੂ ਦੀ ਉਤਲੀ ਚਮੜੀ ਆ, ਅਫੈਕਟਡ ਹੋ ਜਾਂਦੀ ਆ। ਇਹ ਜਿਹਦੇ ਬਾਗ 'ਚ ਪੱਤੇ ਘੱਟ ਹੁੰਦੇ ਆ, ਜਿਹੜੇ ਬੂਟਿਆਂ 'ਤੇ ਪੱਤੇ ਘੱਟ ਹੁੰਦੇ ਆ, ਉਹਨਾਂ 'ਤੇ ਜ਼ਿਆਦਾ ਅਟੈਕ ਹੁੰਦਾ। ਜਿਹੜੇ ਬੂਟਿਆਂ ਦੇ ਪੱਤੇ ਜ਼ਿਆਦਾ ਹੁੰਦੇ ਆ, ਉਹਨਾਂ 'ਚ ਘੱਟ ਅਟੈਕ ਹੁੰਦਾ, ਕਿਉਂਕਿ ਇਹ ਪੱਤੇ ਆ ਜਿਹੜੀ ਉੱਪਰ ਕਿੰਨੂ ਨੂੰ ਢੱਕ ਲੈਂਦੇ ਆ। ਆਹ ਦੇਖੋ, ਹੁਣ ਇਹਦੇ ਵਿੱਚ ਦੀ ਲੰਘਣਾ ਹੀ ਔਖਾ ਹੋ ਜੂ, ਕਿਉਂਕਿ ਇਹ ਡਾਹਣੇ ਲਮਕਣ ਲੱਗ ਗਏ, ਰਸਤਾ ਬੰਦ ਹੋਣ ਲੱਗ ਗਿਆ। ਦੁਪਹਿਰੇ ਦੇਖਣ ਨੂੰ ਜੀ ਨਹੀਂ ਕਰਦਾ ਬਾਗ ਨੂੰ। ਇਸ ਵੇਲੇ ਥੋੜ੍ਹੀ ਜਿਹੀ ਬਾਗ 'ਚ ਰੌਣਕ ਆ ਜਾਂਦੀ ਹੈ। ਕਿੰਨੂ ਬਹੁਤ ਆ, ਬਹੁਤ ਹੀ ਜ਼ਿਆਦਾ ਕਿੰਨੂ ਆ। ਆਹ ਦੇਖੋ ਕਿੰਨਾ ਕਿੰਨੂ, ਤਕਰੀਬਨ ਇਹਦੇ ਉੱਤੇ 2 ਕੁਆਂਟਲ ਕਿੰਨੂ ਹੋਊਗਾ ਬੂਟੇ ਤੇ। ਆਪਾਂ ਕੱਲ੍ਹ ਫਰੂਟ ਫਲਾਈ ਟਰੈਪ ਸੀ ਜਿਹੜੇ, ਉਹ ਸਾਰੇ ਬਾਗ 'ਚ ਆਪਾਂ ਲਾ ਗਏ ਸੀ। ਤੇ ਡਰੋਪਿੰਗ ਦੇਖੋ ਕਿੰਨੀ ਹੈ, ਬਹੁਤ ਜ਼ਿਆਦਾ ਡਰੋਪਿੰਗ ਹੈ। ਆਹ ਬੱਚਾ ਫਿਰਦਾ ਵਿੱਚ ਛੋਟਾ ਜਿਹਾ, ਇਹ ਪੱਠੇ ਖਾਂਦਾ ਫਿਰਦਾ। ਇੱਧਰਲੇ 2 ਕਿੱਲਿਆਂ 'ਚ ਵੀ ਆਪਾਂ ਲਾ ਗਏ ਸੀਗੇ ਫਰੂਟ ਫਲਾਈ ਟਰੈਪ। ਆਹ ਦੇਖੋ, ਇਹ ਗੁਆਂਢੀਆਂ ਦਾ ਖੇਤ ਆਪਣੇ ਦਾ, ਉਹਨਾਂ ਦੇ ਬਹੁਤ ਡਿੱਗੇ ਪਏ। ਦੇਖੋ ਥੱਲੇ ਗਲੀ ਜਾਂਦੇ ਆ ਕਿੰਨੂ ਡਿੱਗੇ ਹੋਏ। ਜਿੰਨਾ ਫਲ ਜ਼ਿਆਦੇ ਹੈ, ਉਨਾ ਹੀ ਡਰੋਪਿੰਗ ਵੀ ਜ਼ਿਆਦਾ ਹੁੰਦੀ ਹੈ।
ਇਸ ਵਾਰੀ ਫਲ ਬਹੁਤ ਓਵਰ ਹੈ, ਤਕਰੀਬਨ 2-2 ਕੁਆਂਟਲ ਬੂਟਿਆਂ ਦੇ ਫਲ ਹੋਣਾ ਹੈ। ਉੱਪਰ ਟੀਸੀਆਂ ਤੱਕ ਫਲ ਲੱਗਿਆ ਹੋਇਆ, ਦੇਖੋ ਟੀਸੀ ਤੱਕ ਫਲ ਹੈ ਨਾ। ਪਾਣੀ ਲੱਗਣ ਤੋਂ ਬਾਅਦ ਇਹਨੂੰ ਆਪਾਂ ਵਧੀਆ ਵਾਹ ਦਾਂਗੇ ਬਾਗ ਨੂੰ। ਸੋ ਫਲ ਬਹੁਤ ਹੀ ਜ਼ਿਆਦਾ ਹੈ ਨਜਾਇਜ਼। ਦੇਖੋ ਡਾਹਣੀਆਂ ਤੇ ਫਲ। ਸਾਹਮਣੇ ਸੂਰਜ ਅੱਖਾਂ 'ਚ ਪੈਂਦਾ, ਦੇਖਣਾ ਬਹੁਤ ਔਖਾ ਹੋ ਜਾਂਦਾ ਹੈ ਸਾਹਮਣੇ ਕੈਮਰੇ ਦੇ। ਇੱਧਰ ਆ ਦੇਖੋ ਬੂਟਾ ਕਿਵੇਂ ਫਟੀ ਜਾ ਰਿਹਾ, ਪਾਟ ਗਿਆ। ਬਹੁਤ ਜ਼ਿਆਦਾ ਫਲ ਹੈ। ਪਹਿਲਾਂ ਮੈਂ ਕਦੇ ਇੰਨਾ ਫਲ ਨਹੀਂ ਵੇਖਿਆ ਬਾਗ 'ਚ। ਦੇਖੋ ਡਾਹਣੇ ਕਿਵੇਂ ਲਿਫਣ ਲੱਗੇ ਪਏ ਆ, ਥੱਲੇ ਨੂੰ ਬੈਠ ਕੇ ਡਾਹਣੇ ਲਿਫੀ ਜਾਂਦੇ ਆ। ਆਹ ਦੇਖੋ, ਉਹ ਦੇਖੋ ਸਾਰਾ ਬੂਟਾ ਥੱਲੇ ਲਿਫ ਗਿਆ ਨਾ। ਆਹ ਡਾਹਣਿਆਂ ਤੇ ਬਹੁਤ ਵਜਨ ਹੈ। ਮੇਰੇ ਹਿਸਾਬ ਨਾਲ ਐਤਕੀ ਡਾਹਣੇ ਟੁੱਟਣਗੇ ਜ਼ਰੂਰ। ਆਹ ਬੂਟਾ ਖਰਾਬ ਹੋ ਗਿਆ। ਇਹ ਬੂਟੇ ਦਾ ਟਰੀਟਮੈਂਟ ਵੀ ਕਰਿਆ ਸੀ, ਰਿਡੋਮਿਲ ਪਾਈ ਸੀ ਇਹਨੂੰ, ਪਰ ਇਹਦੀ ਲੋੜ ਤੋਂ ਜ਼ਿਆਦਾ ਹੀ ਖਰਾਬ ਹੋ ਗਿਆ ਇਹ। ਹੁਣ ਇਹ ਮੈਨੂੰ ਨਹੀਂ ਲੱਗਦਾ ਵੀ ਬਹਾਲ ਹੋ ਜੂਗਾ। ਊਂ ਪੱਤੇ ਜੇ ਠੀਕ ਆ, ਖੜ੍ਹੇ ਆ, ਪਰ ਸੁੱਕੀ ਜਾਂਦਾ, ਖਰਾਬ ਹੋਈ ਜਾਂਦਾ, ਡਾਹਣੇ ਸੁੱਕ ਜਾਂਦੇ ਆ। ਉਹ ਬੂਟੇ ਦਾ ਵੀ ਟਰੀਟਮੈਂਟ ਕਰਿਆ ਸੀ, ਪਰ ਨਹੀਂ ਬਹਾਲ ਹੁੰਦਾ। ਉਹਨਾਂ ਨੂੰ ਪੱਟ ਕੇ ਨਵਾਂ ਹੀ ਲਾ ਦਾਂਗੇ। ਉਹ ਬੂਟਾ ਵੀ ਖਰਾਬ ਹੋਈ ਜਾਂਦਾ। ਇਹ ਲਗਭਗ ਬਿਮਾਰੀ ਅੱਗੇ ਅੱਗੇ ਤੁਰਦੀ ਰਹਿੰਦੀ ਹੈ। ਇਹ ਇੱਕ ਬੂਟਾ ਖਰਾਬ ਹੋਣ ਲੱਗ ਗਿਆ, ਉਹਦੇ ਆਸੇ ਪਾਸੇ ਵਾਲੇ ਬੂਟੇ ਲਗਭਗ ਖਰਾਬ ਹੋਣ ਲੱਗ ਹੀ ਜਾਂਦੇ ਆ। ਇਸ ਕਰਕੇ ਬਸ ਜਦੋਂ ਲੱਗੇ ਵੀ ਬੂਟਾ ਖਰਾਬ ਹੋ ਗਿਆ, ਉਹਨੂੰ ਪੱਟ ਕੇ ਬਸ ਨਵਾਂ ਲਾ ਦਿਓ। ਜੇ ਆਪਾਂ ਇਹਦੇ ਟਰੀਟਮੈਂਟ ਦੇ ਚੱਕਰ 'ਚ ਪਏ ਰਵਾਂਗੇ ਤਾਂ ਇਹ ਬਹਾਲ ਹੀ ਨਹੀਂ ਹੁੰਦਾ।
ਸੋ ਬਹੁਤ ਵਧੀਆ ਲੱਗਦਾ ਖੇਤ ਆ ਕੇ। ਖੇਤ ਆ ਕੇ ਮਨ ਜਿਹੇ ਨੂੰ ਸੰਤੁਸ਼ਟੀ ਹੋ ਜਾਂਦੀ ਹੈ, ਮਨ ਖੁਸ਼ ਹੋ ਜਾਂਦਾ ਹੈ। ਆਹ ਮੀਂਹ ਮੰਗਣ ਵਾਲੇ ਭੂੰਡ ਹੈ ਜਿਹੜੇ ਉੱਡੀ ਜਾਂਦੇ ਆ ਜਹਾਜ਼ ਜਿਹੇ। ਜਦੋਂ ਪਹਿਲਾਂ ਇਹ ਆਉਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਉਦੋਂ ਬਾਅਦ ਮੀਂਹ ਆ ਜਾਂਦਾ ਹੁੰਦਾ ਸੀ। ਹੁਣ ਤਾਂ ਮੀਂਹ ਨਾ ਹੀ ਆਵੇ, ਕਿਉਂਕਿ ਅਸੀਂ ਤਾਂ ਇਹਨੂੰ ਪਾਣੀ ਵੀ ਨਹੀਂ ਲਾਇਆ ਬਾਗ ਨੂੰ। ਆਹ ਦੇਖੋ, ਫੰਗਸ ਨਾਲ ਕਿੰਨੂ ਖਰਾਬ ਹੁੰਦੇ, ਇਹਨੂੰ ਡਰੋਪਿੰਗ ਕਹਿੰਦੇ ਆ। ਜੇ ਬਾਗ ਸਾਰਾ ਸਾਰਾ ਫਲ ਪਕਾਵੇ ਤਾਂ ਘੱਟੋ ਘੱਟ 5-5 ਕੁਆਂਟਲ ਬੂਟਿਆਂ ਨੂੰ ਮਾਲ ਲਵੇ। ਅਗਲੀ ਵਾਰੀ ਇਹਨਾਂ ਨੂੰ ਬਹੁਤ ਫਲ ਆਊਗਾ। ਅਗਲੀ ਵਾਰੀ ਨੂੰ ਤਕਰੀਬਨ ਇਹ ਬੂਟੇ 3-3 ਕੁਆਂਟਲ ਵਾਲੇ ਬਣ ਜਾਣਗੇ। ਦੇਖੋ, ਆਪਾਂ ਇੱਥੇ ਵੀ ਫਰੂਟ ਫਲਾਈ ਟਰੈਪ ਵਾਲੀਆਂ ਬੋਤਲਾਂ ਲਾਈਆਂ ਸੀ, ਦੇਖਦੇ ਹਾਂ ਕਿੱਥੇ ਕੁ ਜਿਹੇ ਆ। ਮੈਂ ਕਦੇ ਵਲੌਗਿੰਗ ਪਹਿਲਾਂ ਕੋਸ਼ਿਸ਼ ਕਰਦਾ ਸੀ, ਮੈਂ YouTube channel ਵੀ ਬਣਾਇਆ ਸੀ, ਪਰ ਫਿਰ ਮੈਂ ਛੱਡ ਛੁੱਡ ਤੀ ਵਿੱਚੋਂ। ਪਰ ਮੇਰੇ ਮਨ ਦੀ ਇੱਛਾ ਸੀਗੀ ਵੀ ਮੈਂ ਯਾਰ ਵਲੌਗਿੰਗ ਜ਼ਰੂਰ ਕਰਨੀ ਹੈ। ਇਸ ਲਈ ਮੈਂ ਥੋੜ੍ਹੀ ਬਹੁਤੀ ਕੋਸ਼ਿਸ਼ ਕਰੀ ਜਾਂਦਾ, ਕੋਸ਼ਿਸ਼ ਕਰੀ ਜਾਂਦਾ, ਕਿਉਂਕਿ ਕੈਮਰੇ ਨੂੰ ਫੇਸ ਕਰਾਂਗੇ ਤਾਂ ਹੌਲੀ ਹੌਲੀ ਸੰਗ ਵੀ ਖੁੱਲ੍ਹ ਜਾਂਦੀ ਹੈ। ਜੇ ਬੰਦਾ ਕੈਮਰੇ ਨੂੰ ਫੇਸ ਹੀ ਨਹੀਂ ਕਰਦਾ, ਡਰੀ ਜਾਂਦਾ, ਡਰੀ ਜਾਂਦਾ, ਤਾਂ ਫਿਰ ਉਹ ਕੈਮਰੇ ਨੂੰ ਫੇਸ ਵੀ ਨਹੀਂ ਕਰ ਸਕਦਾ ਕਦੇ, ਕਿਉਂਕਿ ਇੱਕ ਮਨ ਦੇ ਵਿੱਚ ਡਰ ਹੀ ਹੁੰਦਾ। ਸੋ ਆਹ ਦੇਖੋ, ਆਹ ਬੋਤਲ, ਇਹਦੇ ਵਿੱਚ ਵੀ ਕੋਈ ਮੱਖੀ ਨਹੀਂ ਹੈਗੀ, ਕਿਉਂਕਿ ਮੱਖੀ ਦਾ ਅਟੈਕ ਲਗਭਗ ਹੈ ਨਹੀਂਗਾ। ਆਹ ਤਾਂ ਡਰੋਪਿੰਗ ਹੈ ਵੈਸੇ। ਆਹ ਦੇਖੋ, ਆਹ ਡਾਹਣੇ ਬਹੁਤ ਫਲ ਹੈ ਇਹਨੂੰ, ਡਾਹਣਾ ਝੁਕਿਆ ਪਿਆ। ਆਹ ਦੇਖੋ, ਆਹ ਰਸਤਾ ਹੀ ਬੰਦ ਹੋ ਗਿਆ ਇੱਧਰ ਵਿੱਚੋਂ ਟੱਪਣ ਵਾਲਾ, ਕਿਉਂਕਿ ਆਹ ਡਾਹਣਿਆਂ ਨੂੰ ਫਲ ਬਹੁਤ ਹੈ।
ਬਾਗ ਨੂੰ ਇਸ ਵਾਰੀ ਬਹੁਤ ਜ਼ਿਆਦਾ ਫਲ ਆ, ਬਹੁਤ ਹੀ ਜ਼ਿਆਦਾ। ਇੱਕ ਯਾਰ ਬੇਨਤੀ ਹੈ ਵੀ ਸਾਰਿਆਂ ਨੂੰ, ਜਿਹੜੇ ਚੈਨਲ 'ਤੇ ਆਉਣ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਅਤੇ ਇੱਕ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਵੀਡੀਓ ਨੂੰ ਪੂਰੀ ਦੇਖਿਆ ਕਰੋ, ਕਿਉਂਕਿ ਪੂਰੀ ਦੇਖੋਗੇ ਤਾਂ ਹੌਲੀ ਹੌਲੀ ਚੈਨਲ ਦੀ ਰੀਚ ਬਣਦੀ ਹੈ। ਜਦੋਂ ਤੁਸੀਂ ਦੇਖਦੇ ਨਹੀਂ, ਫਿਰ ਮੇਰਾ ਵੀ ਹੌਸਲਾ ਐਂ ਹੋ ਜਾਂਦਾ, ਯਾਰ ਰਹਿਣ ਦੇ ਵੀਡੀਓ ਬਣਾਉਣੀ। ਅੱਜ ਵੀ ਮੇਰਾ ਮੂਡ ਨਹੀਂ ਸੀ ਵੀਡੀਓ ਬਣਾਉਣ ਦਾ, ਪਰ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਬੰਦਾ ਹੌਲੀ ਹੌਲੀ ਗਰੋ ਹੁੰਦਾ। ਆਹ ਦੇਖੋ, ਆਹ ਜਿਹੜੇ ਆਹ ਕਿੰਨੂ ਡਿੱਗਣਗੇ ਬਸ, ਇਹ ਪੀਲੇ ਪੈ ਗਏ ਨਾਲ, ਹੱਥ ਲਾਉਂਦੇ ਸਾਡੇ ਡਿੱਗ ਜਾਂਦੇ ਆ, ਕਿਉਂਕਿ ਬਾਗ ਦੇ ਵਿੱਚ ਜਿੰਨਾ ਫਲ ਆ ਓਨਾ ਨਹੀਂ ਪਕਾਉਂਦਾ ਬੂਟਾ, ਡਰੋਪਿੰਗ ਹੁੰਦੀ ਹੁੰਦੀ ਹੈ। ਆਹ ਵਿੱਚ ਇੱਕ ਨਿੰਬੂ ਦਾ ਬੂਟਾ ਲਾਇਆ ਸੀ ਆਪਾਂ। ਇਹ ਲਾਏ ਤਾਂ ਤਿੰਨ ਸੀ, ਦੋ ਅਸੀਂ ਪੱਟ ਤੇ, ਉਹਨਾਂ ਦੀ ਥਾਂ 'ਤੇ ਉਹ ਦੇਖੋ ਦੋ ਕਿੰਨੂਆਂ ਦੇ ਬੂਝੇ ਲਾ ਤੇ, ਛੋਟੇ ਆ ਉਹ ਹਜੇ, ਕਿਉਂਕਿ ਨਿੰਬੂ ਇਹ ਸਿਆਲ 'ਚ ਜਾ ਕੇ ਪੱਕਦੇ ਆ ਅਤੇ ਸਿਆਲ 'ਚ ਕਿਸੇ ਕੰਮ ਦੇ ਨਹੀਂ ਹੁੰਦੇ, ਕਿਉਂਕਿ ਸਿਆਲਾਂ 'ਚ ਕੀ ਕਰਨੇ ਹੁੰਦੇ। ਗਰਮੀਆਂ ਦੇ ਵਿੱਚ ਤਾਂ ਚੱਲ ਬੰਦਾ ਨਿੰਬੂ ਪਾਣੀ ਬਣਾ ਲੈਂਦਾ, ਪਰ ਇਹ ਜਾ ਕੇ ਸਿਆਲਾਂ 'ਚ ਪੱਕਦੇ ਆ, ਸਿਆਲਾਂ 'ਚ ਕਿਸੇ ਕੰਮ ਦੇ ਨਹੀਂ ਰਹਿੰਦੇ ਇਹ, ਨਾ ਇਹਨਾਂ ਦਾ ਅਚਾਰ ਪਵੇ। ਆਹ ਦੇਖੋ, ਆਹ ਦੋ ਬੂਟੇ ਆ ਜਿਹੜੇ ਆਪਾਂ ਬਾਅਦ 'ਚ ਲਾਏ ਸੀ। ਪਰਮਾਤਮਾ ਦੀ ਕਿਰਪਾ ਨਾਲ ਇਹ ਵੀ ਸੋਹਣੇ ਚੱਲੇ ਆ, ਚੰਗੀ ਗਰੋਥ ਕਰੀ ਇਹਨਾਂ ਨੇ। ਸੋ ਬਾਗ ਆਪਣਾ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਭਾਰਾ ਹੈ ਅਤੇ ਬਹੁਤ ਹੀ ਜ਼ਿਆਦਾ ਫਲ ਹੈ। ਇਸ ਵਾਰੀ ਇਹਦੇ 'ਚ ਜੰਤਰ ਬੀਜਿਆ ਸੀ, ਜੰਤਰ ਵਿੱਚ ਵਾਹਤਾ ਸੀ, ਉਹਦੇ ਨਾਲ ਇਹਦੀ ਹੈਲਥ ਬਹੁਤ ਹੀ ਬਹੁਤ ਹੀ ਜ਼ਿਆਦਾ ਸੁਧਾਰ। ਸੋ ਦੋਸਤੋ, ਵਲੌਗ ਬਾਹਲਾ ਲੰਮਾ ਹੋ ਜਾਊਗਾ ਅਤੇ ਆਪਾਂ ਵੱਢਦੇ ਹਾਂ ਪੱਠੇ। ਪੱਠੇ ਵੱਢ ਕੇ ਅਤੇ ਆਪਾਂ ਚੱਲਦੇ ਹਾਂ ਘਰਾਂ ਨੂੰ। ਅਤੇ ਮੇਰੀ ਦੁਬਾਰੇ ਫੇਰ ਬੇਨਤੀ ਹੈ ਵੀ ਜਿਹੜੇ ਜਿਹੜੇ ਬਾਈ ਵਲੌਗ ਦੇਖਣ ਆਉਣ, ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣ ਤੇ ਵੀਡੀਓ ਨੂੰ ਲਾਈਕ ਕਰਨ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨ, ਕਿਉਂਕਿ ਆਪਾਂ ਅੱਗੇ ਵੀ ਜਾਣਕਾਰੀ ਦਿੰਦੇ ਰਵਾਂਗੇ ਇਹਦੀ ਕਿੰਨੂ ਦੀ, ਕਿਉਂਕਿ ਆਪਣੇ ਬਾਗ ਦੇ ਹੋਰ ਵੀ ਬਲੌਗ ਗਾਂਹ ਜਦੋਂ ਪੱਕੂ ਆ, ਟੁੱਟੂ ਆ, ਉਦੋਂ ਗਾਂਹ ਰੇਹ ਪਾਵਾਂਗੇ, ਸਪਰੇਅ ਕਰਾਂਗੇ, ਸਾਰੇ ਬਲੌਗ ਤੁਹਾਡੇ ਤਾਈਂ ਪਹੁੰਚਦੇ ਰਹਿਣਗੇ। ਤੇ ਸੋ ਧੰਨਵਾਦ। ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਬਾਈ ਜ਼ਰੂਰ ਕਰਕੇ ਜਾਇਓ, ਜ਼ਰੂਰ ਬੇਨਤੀ ਹੈ। ਸੋ ਧੰਨਵਾਦ।